ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਗੁੰਗਾ ਬਾਪੂ ਆ, ਅਸੀਂ ਇਹਨੂੰ ਗੁੰਗਾ ਬਾਪੂ ਹੀ ਕਹਿੰਦੇ ਆ। ਇਹਦਾ ਨਾਂ ਤਾਂ ਪਤਾ ਨਹੀਂ ਸਾਨੂੰ ਕੀ ਨਾਮ ਆ ਇਹਦਾ। ਬਾਪੂ ਦਾ ਕਿਹੜਾ ਪਿੰਡ ਆ, ਬਾਪੂ ਕਿੱਥੋਂ ਆਇਆ ਸੀ, ਇਹ ਕੁਛ ਨਹੀਂ ਪਤਾ। ਬਸ ਇੰਨਾ ਪਤਾ ਵੀ ਨਾਨਕਸਰ ਕਲੇਰਾਂ, ਖੰਘ ਲਾ ਪਹਿਲਾਂ ਬਾਪੂ, ਖੰਘ। ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਘੁੰਮਦਾ ਸੀ। ਫਿਰ ਗਾਲਬ ਪਿੰਡ ਚਲਿਆ ਗਿਆ ਬਾਪੂ ਉੱਥੇ। ਫਿਰ ਗਾਲਬ ਪਿੰਡ ਤੋਂ ਉਹ ਵੀਰ ਸੋਨੀ ਹੁਣੀ, ਉਹ ਸਾਰੇ ਬਾਪੂ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕਰ ਗਏ। ਬਾਪੂ ਨੂੰ ਇੱਥੇ ਰਹਿੰਦਿਆਂ 6-7 ਸਾਲ ਹੋ ਚੱਲੇ ਆ। ਅੱਜ ਤੱਕ ਸਾਨੂੰ ਪਤਾ ਹੀ ਨਹੀਂ ਲੱਗ ਸਕਿਆ ਵੀ ਇਹ ਬਾਪੂ ਜੀ ਕੌਣ ਨੇ, ਬਾਪੂ ਜੀ ਦਾ ਪਰਿਵਾਰ ਕਿੱਥੇ ਆ, ਬਾਪੂ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਕੌਣ ਆ, ਇਹ ਕੁਝ ਵੀ ਪਤਾ ਨਹੀਂ ਲੱਗ ਸਕਿਆ ਸਾਨੂੰ। ਪਰ ਜੇ ਤੁਸੀਂ ਸਾਡੀ ਮਦਦ ਕਰੋ, ਜੇ ਤੁਸੀਂ ਥੋੜ੍ਹੀ ਜਿਹੀ ਸਪੋਰਟ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰ ਦੇਵੋ, ਤਾਂ ਬਾਪੂ ਦਾ ਆਪਣੇ ਲੱਭ ਜਾਣ। ਬਾਪੂ ਕਹਿੰਦਾ ਰਹਿੰਦਾ ਇਸ਼ਾਰਿਆਂ 'ਚ, ਇਸ਼ਾਰੇ ਮਾਰ-ਮਾਰ ਕੇ ਦੱਸਦਾ ਰਹਿੰਦਾ, ਪਰ ਨਾ ਤਾਂ ਇਹ ਪੜ੍ਹਿਆ ਲਿਖਿਆ ਤੇ ਨਾ ਇਹ ਬੋਲ ਸਕਦਾ। ਬਾਪੂ ਸਮਝਾ ਨਹੀਂ ਪਾ ਰਿਹਾ, ਸਮਝਾਉਣਾ ਚਾਹੁੰਦਾ ਵਾ। ਆਪਾਂ ਹੁਣ ਵੀ ਬਾਪੂ ਨਾਲ ਤੁਹਾਡੇ ਸਾਹਮਣੇ ਗੱਲ ਕਰਾਂਗੇ, ਤੁਸੀਂ ਵੀ ਕੋਈ ਸਮਝਣ ਦੀ ਕੋਸ਼ਿਸ਼ ਕਰਿਓ ਬਾਪੂ ਕੀ ਕਹਿ ਰਿਹਾ। ਪਰ ਬਾਪੂ ਦੀ ਕਰੀਬ 60 ਸਾਲ ਦੀ ਉਮਰ ਆ। 60 ਸਾਲਾਂ 'ਚ ਪਤਾ ਨਹੀਂ ਕਿੰਨੀਆਂ ਅੱਖਾਂ ਨੇ ਦੇਖਿਆ ਹੋਊ ਬਾਪੂ ਨੂੰ, ਕੋਈ ਤਾਂ ਪਛਾਣੇ। ਔਰ ਇੱਕ ਗੱਲ ਇਹ ਵੀ ਆ ਵੀ ਬਾਪੂ ਪੰਜਾਬ ਨਾਲ ਸੰਬੰਧਿਤ ਆ, ਐ ਨਹੀਂ ਹੈਗਾ ਵੀ ਕਿਤੇ ਪੰਜਾਬ ਤੋਂ ਬਾਹਰ ਦਾ ਕੋਈ ਬੰਦਾ ਇਹ, ਹੈ ਨਾ। ਪਰ ਇਹਦੇ ਬਾਰੇ ਸਾਨੂੰ ਕੁਝ ਪਤਾ ਨਹੀਂ ਲੱਗਿਆ। ਬਾਪੂ ਕਿਵੇਂ ਆ? ਘਰ ਕਿੱਥੇ ਤੇਰਾ? ਕਿੱਥੇ? ਉੱਥੇ। ਕਿੱਥੇ ਜਾਣਾ, ਕਿਵੇਂ ਆ? ਕਿਵੇਂ ਉੱਥੇ ਘਰੇ ਜਾਣਾ ਤੂੰ? ਹਾਂ, ਟ੍ਰੇਨ ਤੇ ਉੱਧਰ। ਠੀਕ, ਕਾਹਦੇ ਤੇ ਜਾਣਾ ਉੱਥੇ? ਕਿੰਨੇ ਆ? ਕਿੰਨੇ ਉੱਥੇ? ਕਿੰਨੇ? ਇੱਕ, ਦੋ, ਕਿੰਨੇ? 10। ਉਹ ਤੇਰੀ ਨੂੰ। ਨਿੱਕੇ ਨਿੱਕੇ ਬੱਚੇ ਵੀ ਆ ਬਾਪੂ ਦੱਸਦਾ ਨਾ, ਐਡਾ ਵੱਡਾ ਵੀ ਆ। ਘਰ ਵਾਲੀ, ਘਰ ਵਾਲੀ, ਘਰ ਵਾਲੀ ਹੈਗੀ? ਕਿੱਥੇ ਆ? ਉੱਥੇ ਆ? ਮਾਂ, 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 ਆ, ਉਹ। ਹੋਰ? ਹੋਰ? ਢਿੱਡ।
ਆਹ ਇਸ਼ਾਰੇ ਆ ਬਾਪੂ ਦੇ। ਇਹ ਹੁਣ ਬਾਪੂ ਕਾਹਦੇ ਇਸ਼ਾਰੇ ਆ? ਏਦਾਂ ਏਦਾਂ ਗੋਲੀਆਂ ਦੇ ਇਸ਼ਾਰੇ ਮਾਰਦਾ, ਏਦਾਂ ਏਦਾਂ ਟ੍ਰੇਨ ਦੇ ਇਸ਼ਾਰੇ ਮਾਰਦਾ, ਏਦਾਂ ਵੱਡਾ ਢਿੱਡ ਦੀ ਗੱਲ ਕਰਦਾ, ਏਦਾਂ ਬਾਪੂ ਮੁੱਛਾਂ ਦੀ ਗੱਲ ਕਰਦਾ, ਤੇ ਏਦਾਂ ਬਾਪੂ ਹੁਣ ਪਾਇਆ ਪਿਸਤੌਲ ਪਾਏ ਦੀ ਗੱਲ ਕਰਦਾ ਜਾਂ ਸ਼੍ਰੀ ਸਾਹਿਬ ਪਾਏ ਦੀ ਗੱਲ ਕਰਦਾ। ਮੰਨ ਲਓ ਇਹ ਸਾਰੀਆਂ ਚੀਜ਼ਾਂ ਬਾਰੇ ਅਸੀਂ ਕਈ ਵਾਰ ਸਾਂਝ ਪਾ ਚੁੱਕੇ ਹਾਂ ਸੰਗਤ ਨਾਲ। ਬਾਪੂ ਦੀ ਵੀਡੀਓ ਪਿਛਲੇ 6-7 ਸਾਲਾਂ 'ਚ 20-25 ਵਾਰੀ ਸ਼ੇਅਰ ਕਰਤੀ ਹੋਊ ਅਸੀਂ, ਪਰ ਬਾਪੂ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ। ਔਰ ਇੱਕ ਬਾਪੂ ਨੂੰ ਸ਼ੌਂਕ ਬਹੁਤ ਆ, ਬਾਪੂ ਲਸਣ ਬਹੁਤ ਖਾਂਦਾ, ਅਦਰਕ ਤੇ ਲਸਣ। ਜਦੋਂ ਇਹਨੇ ਰਸੋਈ 'ਚ ਜਾਣਾ ਜਾਂ ਡਿਊਟੀ ਲੱਗੀ ਹੋਣੀ, ਪਹਿਲਾਂ ਰਸੋਈ 'ਚ ਹੁੰਦਾ ਸੀ ਬਾਪੂ, ਇਹਨੇ ਲਸਣ ਹੀ ਖਾਈ ਜਾਣਾ। ਉਹਦੇ ਨਾਲ ਫਿਰ ਗਰਮੀ ਪੈ ਗਈ ਅੰਦਰ ਬਾਪੂ ਦੇ ਲਸਣ ਦੇ ਨਾਲ ਜ਼ਿਆਦਾ, ਫਿਰ ਉੱਥੋਂ ਡਿਊਟੀ ਹਟਾਈ ਇਹਦੀ। ਹੁਣ ਵੀ ਜਦੋਂ ਕਿਤੇ ਦਾਅ ਲੱਗਦਾ ਇਹਦਾ ਲਸਣ, ਫਿਰ ਜਦੋਂ ਇਹਦੇ ਕਿਤੇ ਦਰਦ ਹੋਣ ਲੱਗ ਗਿਆ ਪਿੱਛੇ ਜੇ, ਫਿਰ ਇਹ ਦੱਸਿਆ ਕਰੇ ਵੀ ਮੇਰੇ ਏਦਾਂ ਏਦਾਂ ਪੇਨ ਹੁੰਦੀ ਹੈ ਇੱਥੇ। ਫਿਰ ਇਹਦੀ ਸਰਜਰੀ ਹੋਈ ਹੈ ਜੀ, ਇਹ ਸਾਰਾ ਹਨਾ ਬਾਪੂ ਦੇ ਪਿੱਤੇ ਦੇ ਵਿੱਚ ਪੱਥਰੀ ਸੀਗੀ, ਪਿੱਤੇ ਦੀ ਸਰਜਰੀ ਹੋਈ ਆ। ਠੀਕ ਹੈ, ਅੱਖਾਂ ਵੀ ਠੀਕ ਹੈ, ਚੈੱਕ ਕਰ। ਅੰਨਾ ਦਾ। ਇੰਨਾ ਕੁ ਰੰਗੀਲਾ ਬੰਦਾ, ਇੰਨਾ ਕੁ ਚੰਗਾ ਬੰਦਾ ਬਾਪੂ, ਯਾਨੀ ਕਿ ਪਿਛਲੇ 7 ਸਾਲਾਂ 'ਚ ਸਾਨੂੰ ਕਦੇ ਵੀ ਕੋਈ ਏਦਾਂ ਦੀ ਸ਼ਿਕਾਇਤ ਨਹੀਂ ਆਈ ਵੀ ਸਾਨੂੰ ਕਦੇ ਵੀ ਬਾਪੂ ਤੋਂ ਐ ਨਹੀਂ ਫੀਲ ਹੋਇਆ ਵੀ ਇਹ ਸਾਨੂੰ ਤੰਗ ਕਰਦਾ। ਨਹਾਉਂਦਾ ਧੋਂਦਾ, ਆਪਦਾ ਵਧੀਆ ਰੋਟੀ ਪਾਣੀ ਖਾਂਦਾ, ਸਾਫ਼ ਸਫਾਈ ਰੱਖਦਾ। ਬਸ ਇੰਨਾ ਹੀ ਆ ਵੀ ਇਹ ਆਪਣਿਆਂ ਕੋਲੇ ਜਾਣਾ ਚਾਹੁੰਦਾ ਤੇ ਆਪਣਿਆਂ ਦਾ ਪਤਾ ਨਹੀਂ ਲੱਗ ਰਿਹਾ। ਭਾਈ ਕਰਿਓ ਕੋਸ਼ਿਸ਼, ਅਰਦਾਸ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਬਾਪੂ ਗੁੰਗੇ ਦੀ ਇਸ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ।